ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਟਾਈਮ ਔਖਾ ਹੀ ਨਿਕਲ ਰਿਹਾ ਜੀ ਥੋੜ੍ਹਾ ਜਿਹਾ। ਵਜ੍ਹਾ ਘਰ ਦੇ ਤੁਹਾਨੂੰ ਪਤਾ ਜੀ, ਬਾਈ ਭਾਬੀ ਜੀ ਜੈਸਮੀਨ ਚਲ ਗਏ ਹਜ਼ੂਰ ਸਾਹਿਬ ਨੂੰ, ਤੇ ਘਰ ਦੇ ਵਿੱਚ ਜਿਹੜੀ ਚੂੰ ਚੂੰ ਪੈਂ ਪੈਂ ਪੂੰ ਪੂੰ ਜੀ ਚੱਲੀ ਜਾਂਦੀ ਸੀ, ਉਹ ਹੋਈ ਵੀ ਆ ਬੰਦ। ਅੱਜ ਦਾ ਦਿਨ ਕੱਢਣਾ ਹੀ ਔਖਾ ਹੋ ਗਿਆ ਬਹੁਤ ਜ਼ਿਆਦਾ, ਕਸਮੀ ਗੱਲ ਆ ਵੀ ਐਂ ਬਾਜਾਂ ਜਿਹਾ ਵਾਂਗ ਹੋ ਗਿਆ। ਉੱਧਰ ਸੰਦੀਪ ਵੀ ਆਪਣੇ ਕੰਮਾਂ ਕਾਰਾਂ 'ਚ ਵਿਅਸਤ ਹੋ ਗਈ, ਉਹ ਸਾਰੇ ਕੰਮ ਉਹਨੇ ਇਕੱਲੀ ਨੇ ਕਰਨੇ ਸੀ, ਤੇ ਰੀਤ ਨੂੰ ਸੰਭਾਲਣਾ ਪੈ ਗਿਆ ਮੈਨੂੰ। ਪਰ ਧੰਨ ਦੇ ਆ ਵੀ ਉਹ ਜਿਨ੍ਹਾਂ ਦੇ ਪਰਿਵਾਰ ਸਿੰਗਲ ਆ, ਕਿੱਦਾਂ ਮੈਨੇਜ ਕਰਦੇ ਆ, ਕਿੱਦਾਂ ਨਹੀਂ, ਕਿੱਦਾਂ ਬੀਬੀਆਂ ਭੈਣਾਂ ਜਦੋਂ ਘਰ ਦੇ ਸਮਝ ਲਓ ਉਹਨਾਂ ਦੇ ਕੰਮ 'ਤੇ ਚੱਲ ਗਏ ਪਿੱਛੇ, ਤੇ ਉਹਨਾਂ ਨੇ ਬੱਚਿਆਂ ਨੂੰ ਵੀ ਹੈਂਡਲ ਕਰਨਾ, ਘਰ ਦੇ ਕੰਮ ਵੀ ਕਰਨੇ ਆ, ਤੇ ਬਹੁਤ ਔਖਾ ਹੋ ਜਾਂਦਾ ਇਕੱਲੇ ਇਕੱਲੇ ਜਣੇ ਨੂੰ ਤਾਂ ਬਹੁਤ ਔਖਾ। ਮੈਨੂੰ ਤਾਂ ਅੱਜੇ ਹੋਇਆ ਪਿਆ ਬਹੁਤ ਔਖਾ। ਆਹ ਟਿੱਡੀ ਜੀ ਨੇ ਮੇਰਾ ਲਹੂ ਪੀਤਾ ਵਾ, ਕਦੇ ਮੈਂ ਆਹ ਖਾਣਾ, ਕਦੇ ਉਹ ਖਾਣਾ। ਚੱਲ ਬੁਲਾ ਪਹਿਲਾਂ, ਸਤਿ ਸ੍ਰੀ ਅਕਾਲ ਬੁਲਾ ਬੋਲ ਕੇ।
ਸਤਿ ਸ੍ਰੀ ਅਕਾਲ।
ਸੁੱਖੋ ਮੰਮਾ ਕਿੱਥੇ ਆ? ਹਾਂ, ਜੈਸਮੀਨ ਦੀਦੀ? ਹੈਂ? ਪਾਪਾ? ਨਹੀਂ, ਫਿਰ ਤੂੰ ਕਿੱਕਣਾ ਰੋਂਦੀ ਤੀ ਜਾਂ ਉਹਨਾਂ ਨੂੰ ਛੱਡ ਕੇ ਆਈ ਤੀ ਉੱਥੇ? ਕਿਆ ਕਹਿੰਦੀ ਤੀ? ਕਿਆ ਕਹਿੰਦੀ ਸੀ? ਇੱਕ ਐ ਲਓ ਜੀ, ਪੂਰਾ ਅੱਧਾ ਘੰਟਾ ਖਾੜਾ ਲਾਇਆ ਜੀ ਗੱਡੀ ਦੇ ਵਿੱਚ। ਗੱਡੀ ਦੇ ਵਿੱਚ ਇਹ ਰੋਈ ਗਈ ਇਹ। ਮੇਰੀ ਗੋਦੀ ਚੜ੍ਹ ਜਾ ਪੁੱਤ, ਗੋਦੀ ਚੜ੍ਹ ਮੇਰੀ। ਚੱਲ, ਆਓ ਬੱਲੇ। ਪੈਰਾਂ ਭਾਰ ਜ਼ਿਆਦਾ ਟਾਈਮ ਬੈਠ ਨਹੀਂ ਹੁੰਦਾ ਹੁਣ, ਥੋੜ੍ਹਾ ਜਿਹਾ ਨਾ ਸਰੀਰ ਝਟਕੇ ਜੇ ਖਾਂਦਾ ਜਾਂ ਪੈਰਾਂ ਭਾਰ ਬਹਿੰਦਾ। ਤੇ ਇਹ ਰੋਈ ਗਈ ਜੀ, ਕਹੀ ਇਹ ਸੁੱਖੋ ਮੰਮਾ ਨੂੰ ਛੱਡਿਆ ਏ, ਮੇਰੇ ਪਾਪਾ ਨੂੰ ਛੱਡਿਆ ਏ, ਮੇਰੀ ਜੈਸੀ ਦੀਦੀ ਨੂੰ ਛੱਡਿਆ ਏ। ਅੱਧਾ ਪੌਣਾ ਘੰਟਾ ਇਹਨੇ ਪੂਰਾ ਆਪਣਾ ਖਾੜਾ ਲਾਇਆ। ਉਹ ਤੋਂ ਬਾਅਦ ਫਿਰ ਇੱਕ ਦੁਕਾਨ ਪਰ ਰੁਕਿਆ ਇਹਨੇ, ਕਰਨ ਨੇ। ਫਿਰ ਉਹਨੂੰ ਭੁੱਖ ਤਾਂ ਤੁਹਾਨੂੰ ਪਤਾ ਹੀ, ਬਲੌਗ ਦੇ ਵਿੱਚ ਤੁਸੀਂ ਦੇਖਿਆ ਪਹਿਲਾਂ ਹੀ ਲੱਗੀ ਹੋਈ ਸੀ। ਚਲੋ ਉਹਨੂੰ ਕੁਲਚੇ ਜੇ ਖਿਲਾਏ ਇਹਨਾਂ ਨੇ, ਫਿਰ ਇਹ ਸੈੱਟ ਜੇ ਹੋ ਗਏ। ਤੇ ਸਾਡਾ ਹੁਣ ਦਿਲ ਲੱਗਦਾ ਨਹੀਂ ਸੀ, ਤੇ ਅਸੀਂ ਆਪਣਾ ਇੱਕ VIP ਬੰਦੇ ਨੂੰ ਫਿਰ ਯਾਦ ਕਰ ਲਿਆ। ਹਾਂ, ਦਾਦੂ ਪੁੱਤ, ਦਾਦੂ ਤਾਂ ਨਹਾਉਣ ਲੱਗਿਆ, ਗਰਮੀ ਬਹੁਤ ਆ। ਤੇ VIP ਬੰਦੇ ਨੂੰ ਬੁਲਾਇਆ ਮੈਂ, ਦੇਖਦੇ ਹਾਂ ਅੰਦਰ ਕਿਆ ਪ੍ਰੋਗਰਾਮ ਚੱਲਦਾ ਉਹਨਾਂ ਦਾ, ਕਿਆ ਨਹੀਂ। ਤੁਸੀਂ ਬਲੌਗ ਨਾਲ ਬਣੇ ਰਹੋ। ਪਹਿਲਾਂ ਤਾਂ ਜੀ ਇੱਧਰ ਦੇਖੋ ਪਿੰਡ ਦਾ ਮਾਹੌਲ, ਸ਼ਾਮ ਦਾ ਟਾਈਮ ਹੈ ਤੇ ਥੋੜ੍ਹੇ ਟਾਈਮ ਤੱਕ ਘੜਿਆਲ ਜਾਣੀ ਖੜਕ ਤੇ ਵਾਹਿਗੁਰੂ ਦਾ ਨਾਂ ਲੈ ਕੇ ਰਹਿਰਾਸ ਸਾਹਿਬ ਦੇ ਵੀ ਜਾਪ ਸ਼ੁਰੂ ਹੋ ਜਾਣੇ। ਮਿੱਠੀ ਮਿੱਠੀ ਜਦ ਬਾਣੀ ਕੰਨਾਂ ਦੇ ਵਿੱਚ ਪੈਣੀ, ਵਾਹ ਜੀ ਵਾਹ, ਆਨੰਦ ਆ ਜਾਣਾ ਜ਼ਿੰਦਗੀ ਦਾ। ਤੇ ਇੱਧਰ ਅੰਦਰ ਪਹਿਲਾਂ ਤਾਂ ਪਿੱਠ ਕਿਹਨੀ ਦੀ ਪਛਾਣ ਲਓ ਕੌਣ ਆ।
ਹਾਂ ਪੁੱਤ, ਕਿਆ ਖਾਂਦੀ ਆ? ਕਿਆ?
ਕਾਜੂ ਖਾਂਦੀ।
ਇਹ ਤਾਂ ਲੱਗ ਗਈ ਜੀ ਆਪਣਾ ਝੱਟ ਮਾਰਨ। ਇਹਨਾਂ ਨੇ ਵੀ ਮੋਟੀਆਂ ਵੈਰਾਈਟੀਆਂ ਨੂੰ ਹੱਥ ਪਾਇਆ ਵਾ ਅੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦ ਦੀ ਭਾਬੀ ਆਈ ਆ, ਮੇਰੀ ਤਾਂ ਹਾਸੀ ਨਹੀਂ ਰੁਕਦੀ। ਪਹਿਲਾਂ ਮੈਂ ਚੁੱਪ ਬੈਠੀ ਸੀ, ਮੇਰੇ ਨਾਲ ਕੋਈ ਰੌਣਕ ਵਾਲਾ ਬੰਦਾ ਹੀ ਨਹੀਂ ਹੈਗਾ। ਮੈਂ ਸੁੱਖੋ ਭੈਣ ਜੀ ਨੂੰ ਮਿਸ ਕਰਦੀ ਆ। ਮੈਂ ਚਾਹ ਵੀ ਨਹੀਂ ਪੀਤੀ ਅੱਜ।
ਦੇਖ ਲਾ।
ਲੋ ਜੀ, ਇੱਧਰ ਮਿਲੋ।
ਸਤਿ ਸ੍ਰੀ ਅਕਾਲ ਜੀ ਸਾਰੀਆਂ ਬੀਬੀਆਂ ਭੈਣਾਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆ ਜਾਓ ਜੀ, ਕਾਜੂ ਬਦਾਮ ਵਾਲੇ ਚੌਲ ਖਾਈਏ।
ਇਹ ਨਹੀਂ ਹਟਦੀਆਂ ਜੀ, ਇਹਨਾਂ ਨੇ ਬੈਠੀਆਂ ਬੈਠੀਆਂ ਨੇ ਦੋਹਾਂ ਨੇ ਪਲਾਨ ਬਣਾ ਲਿਆ, ਹਾਂ, ਵੀ ਕੰਮ ਨਹੀਂ ਕਢਾਮ ਸੀ, ਮੇਰਾ ਖਰਚਾ ਕਰਾਉਣਾ ਤਾਂ ਇਹਨਾਂ ਨੇ ਕਰਾਤਾ ਬਸ, ਹੋਰ ਕੁਛ ਨਹੀਂ ਤਾਂ ਹੈਗਾ।
ਨਾ।
ਹਾਂ।
ਖਾਣੇ ਵਾਲੀ ਚੀਜ਼ ਆ।
ਵੀ ਮਿੱਠੇ ਚੌਲ ਬਣਾਏ ਤੇ ਮੀਂਹ ਪੈ ਜੂ।
ਵੀ ਚੌਲ ਹੋਰ ਨਹੀਂ, ਕਾਜੂ ਬਦਾਮ ਪਾ ਕੇ ਚੌਲ ਬਣਾ ਕੇ ਖਾਈਏ ਮਿੱਠੇ।
ਸਲੂਣੇ ਤਾਂ ਖਾ ਹੀ ਲੈਂਦੇ, ਮਿੱਠੇ
ਸਲੂਣੇ ਤਾਂ ਖਾ ਹੀ ਲੈਂਦੇ ਆ।
ਤੂੰ ਇਹਦੀ ਵੀ ਸੁਣ ਲੋ ਕਿਆ ਕਹਿੰਦੀ ਆ ਇਹ।
ਕਿਆ ਕਹਿੰਦੀ ਹੁਣ ਤੂੰ ਦੱਸ ਮੈਨੂੰ ਕਿਆ ਕਹਿੰਦੀ ਆ?
ਇਹ ਰੱਖੜੀ ਚੱਕੀ ਫਿਰਦੀ ਆ।
ਲਾਖੜੀ ਹੁਣ ਲਾਖੜੀ ਬੰਨਣੀ ਆ?
ਹਾਂ।
ਕਿ ਹਾਂ ਭਾਬੀ, ਆਂਟੀ ਤੇਰੇ ਬੰਨੀ।
ਬੰਦ ਬੰਦ।
ਕਿ ਆਂਟੀ ਤੇਰੇ ਬੰਨੀ ਦੀ।
ਲੈ ਬੰਨ ਦੇ, ਬੰਨ ਦੇ ਲੈ।
ਤੁਸੀਂ ਬੰਨਿਆ ਤੇ ਰੱਖੜੀਆਂ?
ਹਾਂ।
ਜਾਂਦੇ ਨਹੀਂ ਹੁਣ ਤੁਸੀਂ। ਬਹੁਤ ਘਟ ਗਿਆ ਨਾ ਦੀਦੀ ਇਹ।
ਹਾਂ।
ਰੱਖੜੀਆਂ ਦਾ।
ਘਟਿਆ ਕਾਹਨੂੰ, ਕੁੜੀਆਂ ਵੀ ਆਈ ਜਾਂਦੀਆਂ ਹੁਣ, ਮੈਂ ਤਾਂ ਕੱਦੂ
ਹੁਣ ਉਹ ਚੱਲ ਉਮਰ ਦੇ ਅਕੋਰਡਿੰਗ ਹੁਣ।
ਜਦ ਨਾ ਆਪਣੀਆਂ ਵੈਸੇ ਭਤੀਜੀਆਂ ਹੋ ਜਾਂਦੀਆਂ, ਫਿਰ ਜਾਂਦੇ ਨਹੀਂ ਨਾ।
ਫਿਰ ਕਹਿੰਦਾ ਚੱਲ।
ਮੇਰੀ ਤਾਂ ਭਤੀਜੀ ਇੱਕ ਤੀ, ਉਹ ਵੀ ਬਾਹਰ ਨੂੰ ਚਲੇ ਗਈ।
ਫਿਰ ਕਹਿੰਦਾ ਚੱਲ ਵੀ ਜਾਇਆ ਆਉਣਾ ਕੁੜੀ ਨੇ, ਚੱਲ ਛੱਡ ਪਰੇ। ਹੋਰ।
ਨਾ ਹੁਣ ਤੁਸੀਂ ਕਿਆ ਬਣਾਉਣ ਨੂੰ ਇੰਨੇ, ਤੁਸੀਂ ਮੇਰੀ ਗੱਲ ਸੁਣ ਭਾਬੀ, ਤਿੰਨ ਜੀ ਆ ਤੁਸੀਂ, ਚਾਰ ਜਣ, ਚੌਥੀ ਤੂੰ ਰਲ ਗਈ ਸਮਝ ਲੈ। ਹਾਂ।
ਹਾਂ, ਫਿਰ ਇਹ ਇਹਨਾਂ ਨਾਲੇ ਵਧੀਆ ਲੱਗਦੇ ਆ।
ਫਿਰ ਨਿਰੇ ਇਹਨਾਂ ਨੂੰ ਉਬਾਲੀ ਦੇ ਲੋ।
ਮੇਨ ਗੱਲ ਇਹ ਹੈ, ਮਿੱਠੇ ਚੌਲ ਤੁਸੀਂ ਖਾਣੇ ਨਹੀਂ।
ਹਾਂ।
ਕਰਨ ਨੂੰ ਵੀ ਨਹੀਂ ਪਸੰਦ।
ਹਾਂ।
ਪਾਪਾ ਜੀ ਨੇ ਵੀ ਇਹਨੇ ਖਾਣੇ।
ਹਾਂ।
ਭਾਬੀ ਨੇ ਵੀ ਖਾ ਜਾਣੇ ਚੱਲ ਅੱਜ।
ਹਾਂ।
ਇਹ ਤਾਂ ਮੈਂ ਕਿਹਾ ਭਾਬੀ ਨੂੰ ਵੀ ਖੁੱਲ੍ਹ ਕੇ ਜੇ ਸਮਾਨ ਪਾ, ਜਿਹੜੇ ਇੱਕ ਇੱਕ ਚਮਚੇ 'ਚ ਖਾਣੇ ਵਾਲੀ ਚੀਜ਼ ਆ।
ਦੇਖ ਲਾ।
ਐ ਨਹੀਂ ਖਾਣੇ ਨਾ ਕੱਲੀ ਨੇ ਤਾਂ ਕਰਕੇ।
ਹਾਂ, ਹਾਂ।
ਭਾਬੀ ਨੇ ਵੀ ਨਾ ਹਾਂ ਨਾਲ ਦੇ ਮਿੱਠਾ ਭਾਬੀ ਨੂੰ ਪਸੰਦ ਨਹੀਂ।
ਜਿਹੜੇ ਨਾ ਲੰਗਰ ਵਾਲੇ ਚੌਲ ਆ, ਪਤਾ ਨਹੀਂ ਉਹਦੇ ਵਿੱਚ ਕਿਆ ਹੁੰਦਾ ਹੈ। ਮੈਨੂੰ ਤਾਂ ਉਹ ਇੰਨੇ ਸਵਾਦ ਲੱਗਦੇ ਆ।
ਮੇਰੀ ਗੱਲ ਸੁਣ, ਪਤਾ ਕਿਆ ਗੱਲ ਆ? ਲੰਗਰ ਵਾਲੀ ਚੀਜ਼ ਹਮੇਸ਼ਾ ਹੀ ਵਧੀਆ ਬਣਦੀ। ਜੋ ਮਰਜ਼ੀ ਬਣਾ ਲੈ।
ਚਾਹੇ ਇੰਨੀ ਕੁ ਹੋਵੇ।
ਨਹੀਂ, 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 ਪਤਾ ਮੇਰੀ ਗੱਲ ਸੁਣ, ਚਾਹੇ ਉਹਦੇ ਚ ਕੁਛ ਵੀ ਨਾ ਪਾ। ਲੰਗਰ ਵਾਲੀ ਚੀਜ਼ ਉਹਦੇ ਚ ਨਾ ਚਾਹੇ ਨਾ ਮਸਾਲਾ ਪਾ, ਨਾ ਮਿਰਚ ਪਾ ਚੱਜ ਨਾਲ, ਨਾ ਪਾ, ਉਹ ਤਾਂ ਹਮੇਸ਼ਾ ਹੀ ਵਧੀਆ ਬਣਦੀ ਆ।
ਸਹੀ।
ਨਾ ਪਾਉਂਦੇ ਤਾਂ ਚੱਜ ਨਾਲ ਆਪਾਂ ਸਾਰਾ ਕੁਝ, ਰੂਹ ਤਾਂ ਹਰੇਕ ਲਾ ਦਿੰਦਾ ਲੰਗਰ ਵਾਲੇ ਸਮਾਨ 'ਚ।
ਨਹੀਂ, ਸੁਣ ਮੇਰੀ ਗੱਲ।
ਹਾਂ।
ਉਹਨਾਂ ਦੀ ਕੋਈ ਮਹਾਰਾਜ ਵੱਲੋਂ ਹੀ ਉਹ ਆ।
ਹਾਂ, ਲੰਗਰ 'ਚ ਤਾਂ ਮਹਾਰਾਜ ਕਹਿੰਦੇ 1.25 ਮਣ ਦੇਸੀ ਘੀ ਆਪ ਪਾਉਂਦੇ ਹੈਗੇ।
ਆਪ ਪਾਉਂਦੇ, ਹਾਂ। ਅਸੀਂ ਕਿਆ ਕਰਨ ਜੋਗੇ ਆ?
ਸਹੀ।
ਅਸੀਂ ਕੁਛ ਨਹੀਂ ਕਰ ਰਹੇ, ਥਾਤੇ ਤਾਂ ਆਪਣੀਆਂ ਰੋਟੀਆਂ ਮਸੋਂ ਪੱਕਦੀਆਂ।
ਹਾਂ।
ਕਿਸੇ ਨੂੰ ਕਿਆ ਪਕਾ ਕੇ ਖਿਲਾ ਦੇਣੀ ਤੁਸੀਂ?
ਹੋਰ ਕੀ, ਸਹੀ।
ਬਈ ਨਹੀਂ, ਇਹ ਗੱਲ ਗਲਤ ਆ ਵਿੱਕੀ। ਪੰਜੇ ਉਂਗਲ ਜੇ ਤੂੰ ਕਹਿੰਦਾ ਵੀ ਮੇਰੀ ਬਹੂ ਨਹੀਂ ਪਕਾ ਸਕਦੀ, ਤਾਂ ਮੈਂ ਪਕਾ ਸਕਦੀ। ਲੈ ਮੈਂ ਤਾਂ ਸਾਰੀ ਰਾਤ ਲੰਗਰ ਪਕਵਾਇਆ।
ਅੱਛਾ, ਬਹੂ ਨਹੀਂ ਪਕਾ, ਤੇਰੇ ਕੋਲ ਪਕਵਾ ਕੇ ਮੇਰੇ ਤੇ ਗੱਲ ਆ ਗਈ। ਤੁਹਾਡੀ ਐਸੀ ਤੈਸੀ। ਦਿਓਰ ਭਰਜਾਈ ਨੂੰ ਮਾਮੂ ਪਾੜ ਲੈਣਾ। ਛੋੜਨੇ ਵਾਲਾ ਕੋਈ।
ਨਹੀਂ, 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 ਇਹ ਵਿੱਚ ਭੁਲੇਖਾ ਕੱਢ ਦੇ ਤੂੰ। ਹਾਂ, ਇਹ ਤੂੰ ਵਿੱਕੀ ਨਾ ਸਮਝ ਲਈ।
ਹਾਂ। ਉਹੀ ਨਾ ਬਣਾ ਲਈ ਨਾਸਾਂ ਆਪਣੀਆਂ ਕਿਤੇ ਇੱਧਰ।
ਮੈਂ ਤੈਨੂੰ ਦੱਸਦੀ ਗੱਲ, ਵਿੱਕੀ ਨਾ
ਖੜ ਜਾਓ, ਮੈਨੂੰ ਲਾਉਣਾ ਪੈਣਾ ਸੁੱਖੋ ਭੈਣ ਜੀ ਨੂੰ ਫੋਨ, ਸਰਪੰਚਣੀ ਨੂੰ। ਖੜ ਜਾਓ ਇੱਕ ਮਿੰਟ।
ਤਾਂ ਹੀ ਮੈਂ ਕਹਿੰਦੀ ਹਾਂ ਵੀ ਤੂੰ ਵਿੱਕੀ ਨਾ ਸਮਝ ਲਈ, ਮੈਂ ਵਿੱਕੀ ਨੂੰ ਫੜ ਲੈਣੀ ਗੁੱਠਿਆਂ ਤੇ ਪੈਰਾਂ ਤੇ।
ਕਿਸੇ ਨੇ ਕਮੈਂਟ ਕਰਿਆ ਭਾਬੀ।
ਹਾਂ।
ਕਹਿੰਦੇ ਵੀ ਸੰਦੀਪ ਇਹਨਾਂ ਨੇ ਬੋਲਣ ਵਾਸਤੇ ਰੱਖੀ ਵੀ ਹੈ।
ਹਾਂ।
ਵਿੱਕੀ ਕੰਮ ਕਰਾਉਣ ਨੂੰ, ਘੁੰਮਣ ਨੂੰ ਇਹ ਆਪ ਹੈ।
ਕਦ ਪੜ੍ਹਿਆ ਤੁਸੀਂ ਇਹ?
ਅੱਛਾ।
ਮੈਂ ਡਿਲੀਟ ਕਰਤਾ।
ਅੱਛਾ।
ਅੱਛਾ।
ਮੈਂ ਸੰਦੀਪ ਸੰਦੀਪ ਨੇ ਗੁੱਸਾ ਕਰਨਾ ਵੀ ਆਏ।
ਇੱਕ ਗੱਲ ਹੈ। ਨਹੀਂ, ਮੈਂ ਕਾਹਤੇ ਗੁੱਸਾ ਕਰੂੰਗੀ? ਇਹ ਸਭ ਦੀ ਆਪਣੀ ਆਪਣੀ ਸੋਚ ਆਈ।
ਹਾਂ, ਹਾਂ, ਹਾਂ।
ਠੀਕ ਹੈ, ਆਪਾਂ ਨੂੰ ਪਤਾ ਵੀ ਆਪਣਾ ਘਰ ਕਿਵੇਂ ਚੱਲਦਾ।
ਹਾਂ।
ਆਪਾਂ ਕਿਸੇ ਦੇ ਡਿਪੈਂਡ ਨਾਲ ਨਹੀਂ ਘਰ ਚਲਾਉਂਦੇ ਹੁੰਦੇ।
ਹਾਂ।
ਇਹ ਆਪਣੀ ਸਮਝ ਆ।
ਨਹੀਂ।
ਜੇ ਆਪਾਂ ਨਾ ਕਿਸੇ ਦੇ ਕਹਿਣ ਨਾਲ ਘਰ ਚਲਾਉਣੇ, ਉਹ ਘਰ ਨਹੀਂ ਚੱਲਦੇ।
ਇਹ ਤਾਂ ਗੱਲ, ਇਹ ਗੱਲ ਸਹੀ ਆ।
ਹਾਂ।
ਇਹ ਗੱਲ ਸਹੀ ਆ।
ਇਹ ਆਪਣੀ ਸਮਝ ਆ ਵੀ ਆਪਾਂ ਆਪਣੇ ਘਰ 'ਚ ਕਿਵੇਂ ਜੀਣਾ ਹੈ।
ਕਿਵੇਂ ਸਿਆਣੋ ਕਰਨਾ।
ਹੁਣ ਦੇਖ, ਮੇਰੀ ਜ਼ਿਆਦਾ ਜ਼ਰੂਰਤ ਭਾਂਬਰੀ ਪੈਂਦੀ ਆ, ਮੈਨੂੰ ਕੋਈ ਨਹੀਂ ਰੋਕਦਾ। ਚਾਹੇ ਮੈਂ 2 ਦਿਨ ਲਾਇਆ ਵਾਂ, ਚਾਹੇ ਮੈਂ 4 ਦਿਨ ਲਾਇਆ ਵਾਂ, ਮੈਨੂੰ ਜਦੇ ਭੇਜ ਦਿੰਦੇ ਆ, ਇਹੀ ਬਹੁਤ ਬੜੀ ਗੱਲ ਹੈ। ਨਹੀਂ ਕਈ ਉਹ ਵੀ ਨਹੀਂ ਭੇਜਦੇ ਹੀ।
ਨਹੀਂ ਭੇਜਦੇ ਭਾਈ, ਨਹੀਂ।
ਕਿ ਕਮੈਂਟ 'ਚ ਕਿਸੇ ਨੇ ਉਹਨੂੰ ਗਾਹਾਂ ਰਿਪਲਾਈ ਕਰਿਆ ਵਾ, ਕਹਿੰਦਾ ਸੰਦੀਪ ਨੂੰ ਤਾਂ ਬਸ ਭਾਂਬਰੀ ਜਾਣ ਜੋਗੀ ਓ ਰੱਖਿਆ ਹੋਇਆ।
ਭਾਂਬਰੀ ਵੀ ਮੈਂ ਵੀ ਤਾਂ ਜਾਂਦੀ ਹਾਂ ਜੇ ਮੇਰਾ ਬਾਪ ਬਿਮਾਰ ਰਹਿੰਦਾ।
ਫਿਰ ਪਤਾ
ਉਹਨੂੰ ਠੀਕ ਕਰਨ ਲਈ ਹੀ ਧੀ ਜਾਂਦੀ ਹੁੰਦੀ।
ਜਾਂਦੀ ਹੁੰਦੀ ਆ, ਹਾਂ।
ਜੇ ਹੁਣ ਮੇਰਾ ਭਾਈ ਹੁੰਦਾ ਤਾਂ ਮੈਂ ਉੱਥੇ ਨੂੰ ਵੀ ਨਹੀਂ ਤੀ ਜਾਣਾ।
ਹਾਂ।
ਗੱਲ ਇਹ ਹੈ, ਇੱਕ ਲੇਖੇ ਦਾ ਵਿੱਕੀ ਸਿੰਘ ਉਹਦਾ ਮੁੰਡਾ ਹੈ।
ਮੰਨਦੀ ਆ, ਮੰਨਦੀ ਆ। ਚਲੋ, ਚੱਲ ਕੋਈ ਬੰਦਾ ਘੁੰਮਣ ਵਾਲਾ, ਉਹਨੇ ਜਿਹੜੇ ਬੰਦੇ ਨੇ ਘਰ ਵੀ, ਉਹਨੇ ਘਰ ਵੀ ਦੇਖਣਾ ਹੈ।
ਨਹੀਂ, ਗੱਲ ਦੇਖ, ਇਹ ਜਿਹੜਾ ਆਹ ਟੂਰ ਆ, ਇਹ ਕੋਈ ਪਲਾਨ ਨਹੀਂ ਤਾਂ ਹੈਗਾ ਵੀ ਹਾਂ ਵੀ ਜਾਣਾ ਹੈ।
ਪਰਮਾਤਮਾ ਦਾ ਹੁਕਮ ਆ।
ਇਹ ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ।
ਹੁਣ ਦੇਖ, ਅਸੀਂ ਹੇਮਕੁੰਟ ਸਾਹਿਬ ਦਾ ਕਿੰਨੀ ਵਾਰ ਪਲਾਨ ਬਣਾ ਲਿਆ।
ਬਣਾ ਲਿਆ, ਹਾਂ।
ਠੀਕ ਹੈ, ਪਰ ਜਦ ਪਰਮਾਤਮਾ ਦਾ ਹੁਕਮ ਹੀ ਨਹੀਂ।
ਹੁਕਮ ਹੀ ਨਹੀਂ ਹੈਗਾ, ਹਾਂ।
ਜਿੱਦਣ ਪਰਮਾਤਮਾ ਦਾ ਹੁਕਮ ਹੋਣਾ, ਪਤਾ ਨਹੀਂ ਲੱਗਣਾ।
ਭਾਈ, ਹੁਕਮ ਤੇ ਮਹਾਰਾਜ ਤੋਂ ਬਗੈਰ ਪੱਤਾ ਨਹੀਂ ਝੁਲਦਾ।
ਸਹੀ ਗੱਲ ਹੈ।
ਠੀਕ ਹੈ।
ਇਹ ਮਹਾਰਾਜ ਦਾ ਹੁਕਮ ਤੀ, ਉਹ ਤਿੰਨੇ ਚਲੇ ਗਏ।
ਚਲੇ ਗਏ।
ਨਹੀਂ ਕੱਲੀ ਜਾਸਮੀਨ ਨੇ ਜਾਣਾ ਤਾਂ।
ਉਹਨਾਂ ਦਾ ਉਹ ਤਾਂ
ਕੁਛ ਨਹੀਂ ਪਤਾ ਹੈ ਕਦ ਪੱਤਾ ਝੱਲ ਹੋ ਜਾਣਾ।
ਜੈਸਮੀਨ ਉੱਦਾਂ ਹੀ ਚੱਲ ਜਾਂਦੀ ਕੱਲੀ, ਉਹ ਕਿਉਂ ਚੱਲ ਜਾਂਦੀ ਕੱਲੀ?
ਨਹੀਂ ਵੀ ਉਹ ਜੇ ਵੀਰ ਜੀ ਨੇ ਹੀ ਜਾਣਾ ਤਾਂ ਪਹਿਲਾਂ, ਦੀਦੀ ਦਾ ਤਾਂ ਪਲਾਨ ਨਹੀਂ ਤਾਂ ਕੋਈ ਵੀ।
ਕੁਛ ਨਹੀਂ ਪਤਾ ਇਹ ਕਿੱਧਰ ਕਿੱਧਰ ਨੂੰ ਕਿਆ ਘੁੰਮਿਆ। ਬਾਬੇ ਨਾਨਕ ਨੇ ਆਪੇ, ਆਪੇ ਦਸਵੇਂ ਪਾਤਸ਼ਾਹ ਨੇ ਨਾ, ਅਬ ਚੱਲ ਨਗਰ ਗੋਬਿੰਦ ਗੁਰੂ ਕਾ, ਉੱਥੇ ਦਰਸ਼ਨ ਮੇਲਿਆਂ ਵਾਸਤੇ ਵੀ ਕਿੱਦਾਂ ਕਿਵੇਂ ਬੁਲਾਉਣਾ, ਕਿਹਨੂੰ ਬੁਲਾਉਣਾ।
ਸੱਚੀ ਗੱਲ ਆ।
ਹੁਕਮ ਹੈ ਬਾ, ਉਹਨਾਂ ਦੇ ਹੁਕਮ ਦੇ ਅੰਦਰ ਹੈ ਸਾਰਾ ਕੁਛ।
ਇਹ ਤਾਂ ਹੈ ਜੀ।
ਹੁਣ ਤੇਰੇ ਚੌਲ ਚੂਲ ਕੱਢ ਲੈ ਕੁਛ, ਹੁਣ ਕੇ ਬਹਿ ਕੇ ਗੱਲਾਂ ਹੀ ਮਾਰਨੇ, ਕੰਮ ਕਿੰਨੇ ਵੇਲੇ ਤੇ ਨਿਬੜਨਾ।
ਉੱਠ, ਟਾਈਮ ਲੈ ਲੈ।
ਕੀ ਮੈਂ ਵੀ? ਤੈਂ ਕਿੱਥੇ ਜਾਣਾ?
ਮੈਂ ਜਾਣਾ ਮੈਂ।
ਤੁਸੀਂ ਦੋ ਜੀ ਆ, ਬੜਾ ਰੋਟੀ ਪਾਣੀ ਇੱਥੇ ਤੇ ਲੈ ਜਾਓ, ਗੱਲ ਖਤਮ ਆ ਹੁਣ।
ਹਾਂ, ਮੈਂ ਵੀ। ਮੈਨੂੰ ਥੋੜਾ ਸੋਹਣੀ ਜਿਹੀ ਨਹੀਂ ਲੱਗੀ ਮੈਂ ਵੀ।
ਮੈਂ ਵੀ ਉਹ ਤਾਂ ਉਹ ਕਹਿਣਾ, ਉਹ ਆ ਤਾਂ ਆਹੀ ਕਹਿਣਾ ਚਾਹੁੰਦੀ ਤੇ ਵੀ ਮੈਂ
ਮੈਨੂੰ ਲੱਗਦਾ ਨਹੀਂ ਇਹ ਅੱਜ ਚੌਲਾਂ ਤੇ ਪੈ।
ਉਹ ਕਹਿਣਾ ਚਾਹੁੰਦੀ ਸੀ ਵੀ ਮੈਂ ਵੀ ਰੋਟੀ ਪਾਣੀ ਦਾ ਕਰਨਾ ਕੁਛ।
ਹਾਂ।
ਰੀਤ ਮੇਰੀ ਚੱਪਲਾਂ ਪਾ ਕੇ ਫਰਾਰ, ਕਿੱਥੇ ਗਈ?
ਥੱਲੇ ਪਾਪਾ ਜੀ ਨੂੰ ਦੇਖ ਲਿਆ ਉਹਨੇ, ਉੱਥੇ ਨੂੰ ਗਈ।
ਚਲ ਆ ਜਾ ਭਾਬੀ।
ਆਹ ਕਾਜੂ ਬਦਾਮ ਜੇ ਪਾ ਕੇ ਵਿੱਚ ਇਹਨਾਂ ਨੇ ਚੌਲ ਬਣਾਉਣੇ, ਆਪਾਂ ਤਾਂ ਖਾਣੇ ਨਹੀਂ ਭਾਈ, ਸਿੱਧੀ ਗੱਲ ਆ। ਮੇਰੇ ਵਾਸਤੇ।
ਭਾਬੀ ਨੇ ਬਣਾਉਣੀ ਆ ਨਾ, ਉਹਦੀ ਖੁਸ਼ਬੂ ਵੇਖ ਕੇ ਫਿਰ ਤਾਂ ਕਹਿਣਾ ਮੈਨੂੰ ਇੱਕ ਚਮਚਾ ਹੀ ਦੇ ਦੇ ਸੰਦੀਪ, ਮੈਂ ਗੋਲੀ ਲੈ ਲੂੰਗਾ।
ਹਾਏ ਹਾਏ, ਫਿਰ ਤਾਂ ਵਿੱਕੀ ਤਾਂ
ਨਾ, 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 ਨਾ। ਹੁਣ ਤਾਂ
ਇਹ ਬਹੁਤ ਮਿੱਠੇ ਦੇ ਖਿਲਾਫ ਆ।
ਬੰਦੇਜ ਕਰ ਲਿਆ ਕਰ।
ਆਪਣੀ ਖੁਰਾਕ ਲੈ ਆਏ।
ਹਾਂ।
ਮੈਂ ਲਿਆਇਆ ਆਪਣੇ ਛੋਲੇ, ਆ ਲਓ ਜੀ, ਖਾਵਾਂਗੇ।
ਪੋਲੇ।
ਛੋਲੇ ਲਿਆਉਂਦੇ ਆਪਾਂ ਨੇ, ਹੋਰ ਕੁਛ ਨਹੀਂ ਲਿਆਉਂਦਾ। ਰੀਤ ਨੇ ਉੱਥੇ ਜ਼ਰੂਰ ਫਰੂਟੀ ਜਿੱਦ ਕਰਕੇ ਪੀ ਲਈ ਰੋਕ ਕੇ।
ਭਾਬੀ, ਬਣਾਉਣੇ ਕੀ ਚ?
ਲਿਆ ਕਾ ਹੋ ਲਿਆ ਕੁਛ।
ਕਾਹਦੇ ਚ ਬਣਾਉਣਾ ਹੈ? ਕੁੱਕਰ ਚ ਬਣਦੇ ਹੁੰਦੇ ਆ।
ਨਹੀਂ।
ਹਾਂ।
ਇਹਦੇ ਵਿੱਚ ਬਣਾ ਲਓ, ਖੁੱਲੇ ਖੁੱਲੇ, ਕੱਲੇ ਕੱਲੇ ਬਣਨਗੇ।
ਉਹ ਕੱਲੇ ਕੱਲੇ ਤਾਂ ਉਹਦੇ ਵੀ ਬਣ ਜਾਣੇ ਆ।
ਕੁੱਕਰ 'ਚ ਤਾਂ ਮੈਂ ਛੋਟਾ ਜਿਹਾ ਜਮਾ ਤੇ ਕੁੱਕਰ ਹੋਣਾ।
ਤੂੰ ਆ ਗਈ ਭਾਈ, ਇਹ ਆ ਗਈ।
ਮੇਰੀਆਂ ਚੱਪਲਾਂ ਕਿੱਥੇ ਆ? ਲਿਆ ਕੇ ਦੇ। ਜਾ। ਚੌਲ ਕੱਢ
ਇਹ ਲੈ।
ਬਾਲਣੇ ਵਾਲੇ ਇੱਥੇ ਹੀ ਆ। ਇਹਨੂੰ ਮਾੜਾ ਜਿਹਾ ਪਾਣੀ ਫੇਰਦਾ।
ਇਹਦਾ ਹੱਥ ਨਾ ਦੇ ਦੀ ਇਹਦਾ। ਐ ਦੇਖਿਆ ਕਿ ਜੇ ਕੰਮ ਵਧਾਉਣਾ ਹੋਵੇ ਬਿਨਾਂ ਮਤਲਬ ਤੇ।
ਕੋਈ ਗੱਲ ਕੰਮ ਨਹੀਂ ਹੈਗਾ
ਇਹ ਕੰਮੇ ਵਧਾਇਆ ਹੁਣ ਤਾਂ, ਮਿੱਠੇ ਚੌਲ ਬਣਾਉਣੇ, ਫਲਾਣੇ ਚੌਲ ਬਣਾਉਣੇ ਆ।
ਮੇਰਾ ਤਾਂ ਨਾ ਵੀਡੀਓ ਵੀ ਦੇਖ ਲਈ ਜੀ ਮੈਂ ਇੱਕ।
ਉਹ ਇਹ ਕਿਆ ਕਰਦਾ ਪੁੱਤ, ਇਹ ਥੋੜਾ ਥੋੜਾ।
ਤੇ ਵੈਸੇ ਮੈਂ ਭਾਬੀ ਨੂੰ ਤਾਂ ਕਈ ਵਾਰ ਕਹਿ ਲਿਆ, ਪੁੱਛ ਲਓ ਚਾਹੇ। ਪੁੱਛ ਲਓ।
ਕਹਿੰਦਾ ਲੈ, ਕਹਿੰਦੀ ਲੈ।
ਸਾਬਣ ਦੇਤਾ ਉਹਨੇ ਕੱਢ ਕੇ।
ਦੱਸ, ਸਾਬਣ ਪਾ ਕੇ ਖਾਣਾ ਮਾਂ ਨੂੰ ਚੌਲਾਂ 'ਚ। ਕਹਿੰਦੀ ਉਹ ਆ ਲੈ ਗਈ ਸਾਰਾ ਸਾਬਣ, ਉਹਨੇ ਖੋਲ ਦੇਣਾ ਹੀ ਫੜਿਓ ਉੱਤੇ।
ਚੌਲ ਧੋ ਦੇ।
ਲੈ ਬੱਬੂ, ਓ ਬੱਬੂ।
ਕਿੰਨੇ ਕੁ ਪਾਵਾਂ?
ਲੈ ਦੇ ਦੇ ਪੁੱਤ, ਦੇ। Thank you. ਆ ਲੈ ਫੜੀ। ਉਹ ਜ਼ਿਆਦਾ ਨਾ ਪਾਈ, ਉਹੀ ਰੋਲਣੇ ਪਏ, ਕਿਆ ਫਾਇਦਾ।
ਨਹੀਂ ਰੋਲਦੇ।
ਇੱਕ ਤੂੰ ਹੀ ਖਾਣੇ ਵਾਲੀ ਆ ਸੰਦੀਪ, ਇੱਕ ਬਸ।
ਮੈਂ ਹੀ ਖਾ ਲੈਣੀ ਆ ਫਿਰ।
ਐਨੇ ਖਾ ਲੂੰਗੀ ਤੂੰ?
ਮੈਂ ਰੋਟੀ ਖਾਣੀ ਨਹੀਂ।
ਚਲੋ ਨਾ ਖਾਈ ਭਾਈ, ਤੇਰੀ ਮਰਜ਼ੀ ਆ, ਸਾਡਾ ਕਹਿਣਾ ਤਾਂ ਫਰਜ਼ ਹੀ ਆ। ਹਾਂ, ਤੈਂ ਕੀ ਕਰਨੀ ਹੈ ਇਹ? ਇਹ ਧੋ ਕੇ, ਕਿਆ ਕਿ ਧੋ ਕੇ ਥੋੜਾ ਖਾਈ ਦੀ ਹੁੰਦੀ ਆ, ਔਰ ਇੱਧਰ ਹੈ ਇਹ ਜ਼ਿਆਦੀ ਮਸਤੀ ਵੀ ਪੁੱਤ, ਧੋ ਕੇ ਨਹੀਂ ਖਾਈ ਦੀ ਹੁੰਦੀ ਇਹ।
ਇਹ ਕੁੜੀ ਨੇ ਨਾ ਕੁੱਟ
ਵਾਹਿਗੁਰੂ ਸਤਨਾਮ। ਐਨ ਹਰਾਈ ਲੱਗੀ ਜੀ ਵੱਜਣ। ਮੌਸਮ ਬੇਮਜਾਜ, ਕਦੇ ਬੱਦਲ ਆ ਜਾਂਦਾ, ਕਦੇ ਚੱਲ ਜਾਂਦਾ ਹੈ। ਬਸ ਇਹੋ ਜਿਹਾ ਸਿਲਸਿਲਾ ਚੱਲ ਰਿਹਾ, ਮੀਂਹ ਪੈ ਨਹੀਂ ਰਿਹਾ। ਜੀਰੀਆਂ ਫਿਲਹਾਲ ਇੱਕ ਨੰਬਰ ਆ, ਪਰ ਜਿਹੜੀ ਮੇਰੀ ਜੀਰੀ ਨਿਸਰੀ ਆ ਜੀ, ਉਹਨੂੰ ਥੋੜ੍ਹਾ ਜਿਹਾ ਹਵਾ ਨੇ ਕਰਤਾ ਖਰਾਬ। ਉਹਦੇ 'ਚ ਦਾਣਾ ਕਾਲਾ ਹੋਣ ਲੱਗ ਗਿਆ, ਉਹਦਾ ਬੂਰ ਜਿਹਾ ਝੜ ਗਿਆ। ਹਾਂ ਪੁੱਤ, ਚਲੋ ਬਈ, ਆ ਕਿਆ ਕਰਿਆ, ਕਿਆ ਕਰਿਆ ਇਹ? ਹੈਂ, ਕਿਆ ਕਰਿਆ? ਤੇਰੀ ਕਾਈ ਹੋ ਜਾਣੀ, ਤੈਨੂੰ ਦੱਸਤਾ ਮੈਂ। ਇਹ ਕਿਆ ਕਰਦਾ ਤੂੰ ਇਹ? ਹੈਂ, ਇਹਦੇ ਥੱਲੇ ਕਾਹਤੇ ਰੱਖਦਾ? ਦੱਸ ਮੈਨੂੰ। ਸੁੱਖੋ ਮੰਮਾ ਕਿੱਥੇ ਆ? ਕਿੱਥੇ ਨੂੰ? ਹਾਂ, ਚਲੋ। ਵਾਹਿਗੁਰੂ। ਗਰਮੀ ਇਸ ਟਾਈਮ ਪੂਰੀ ਹੈ ਜੀ, ਵੱਟ ਹੋਇਆ ਪਿਆ ਨਾ। ਬਾਕੀ ਮੌਸਮ ਵਾਲਿਆਂ ਦਾ ਹੁਣ ਕੋਈ ਭਰੋਸਾ ਨਹੀਂ, ਕਦ ਮੀਂਹ ਪਾ ਦੇਣਾ, ਕਦ ਕਿਆ ਕਰਨਾ। ਹਾਂ ਹਾਂ ਪੁੱਤ, ਉਹ ਆ ਵੀ ਪਾਉਣੀ ਆ ਤਾਂ ਆ ਇੱਕੇ ਪੈਕਟ ਜਿਹਾ ਪਾਇਓ, ਜ਼ਿਆਦਾ ਤਾਂ ਖਰਾਬ ਹੋ ਜਾਣਾ।
ਨਹੀਂ, ਦੋਨੇ ਪਾਣੀ ਕਲਰਫੁੱਲ।
ਪਾਈ ਜਾਂ ਕਲਰਫੁੱਲ ਬਣਾ ਤੇ ਜੀ ਆਲੂ ਮਟਰ।
ਇਹ ਕਰਨ ਦੀ ਮੈਂ ਫੇਵਰੇਟ ਡਿਸ਼ ਬਣਾਈ ਹੋਈ ਹੈ।
ਤੇਲ ਤਾਂ ਫੇਰ ਬਹੁਤ ਪਾਇਆ ਵਾ ਸਬਜ਼ੀ 'ਚ।
ਨਹੀਂ ਹੈਗਾ ਜੀ ਤੇਲ, ਹਜੇ ਘੋਲੀ ਨਹੀਂ ਹੈਗੀ ਇਹ। ਅੱਧੀ ਕੜਛੀ ਤੇਲ ਦੀ ਨਹੀਂ ਹੁੰਦੀ ਹੁੰਦੀ।
ਅੱਛਾ ਅੱਛਾ, ਘੋਲ ਤੇਲ ਪਾਉਣਾ ਬੰਦ ਕਰ ਦੇ ਬਸ ਹੁਣ। ਹਾਏ ਭਾਬੀ, ਇੰਨਾ ਦੇਸੀ ਘੀ!
ਹਾਂ।
ਤੁਸੀਂ ਬੀਬੀ ਵਧਾਉਣਾ ਪੱਕਾ, ਤੁਹਾਨੂੰ ਦੱਸਤਾ ਮੈਂ।
ਤੁਸੀਂ ਖਾਣੇ ਆ?
ਤੂੰ ਤੁਹਾਡਾ ਵੱਧ ਗਿਆ, ਮੈਨੂੰ ਸਿਆਪਾ।
ਮੇਰਾ ਨਹੀਂ ਵੱਧਦਾ ਨਹੀਂ, ਮੇਰੇ ਤਾਂ ਘਟਦਾ।
ਚਲੋ ਫਿਰ ਖਿੱਚ ਕੇ ਹਾਏ ਤਾਂ ਹੋਰ ਪਾਤੀ ਉਹਨੇ ਇੱਕ ਕੜਛੀ।
ਇਹਨਾਂ ਨੂੰ ਖਾ ਲੈਣ ਦੇ ਜੀ। ਇਹ ਭਾਬੀ ਨੂਣ ਮਿਰਚ ਵਾਲੀ ਕੜਛੀ ਪਾ ਲਈ ਤੈਂ।
ਵਾਹ, ਮੈਨੂੰ
ਇਹ ਆ ਕੀ ਕੜਛੀ ਆ? ਇਹ ਆ ਵੀ ਵਿੱਚ ਘੋਲਤੀ, ਮਰ ਜਾ।
ਚੱਲ ਕੋਈ
ਇਹ ਕੁਛ ਨਹੀਂ, ਇੰਨੇ ਕੁ ਤਾਂ ਕੀ ਹੁੰਦਾ।
ਇਹ ਆ ਵੀ ਸਬਜ਼ੀ ਵਾਲੀ ਆ।
ਤੂੰ ਮਰ ਜਾ।
ਉਹ ਕੋਈ ਨਹੀਂ,
ਇਹ ਵਿੱਕੀ ਨਿਕਲੇ ਘੋਲੀ ਆ।
ਲਿਆ ਲਿਆ, ਫੜਾ ਤੂੰ ਮੇਰੇ।
ਇਹਨੂੰ ਮੈਂ ਹੁਣ ਫੜਨਾ ਦੇਖੀ ਕਰ ਜਾ।
ਇਹ ਕੁਛ ਨਹੀਂ ਹੁੰਦਾ ਇਹਨਾਂ ਕਿੰਨਾ ਕੁ ਲਾ ਕੇ ਨੂਣ ਮਿਰਚ ਨੂੰ ਉੱਤੇ।
ਜੇ ਮੇਰੇ ਚੌਲ ਨੂਣ ਮਿਰਚ ਵਾਲੇ ਬਣੇ ਨਾ, ਮੈਂ ਛੱਡਣਾ ਨਹੀਂ ਅੱਜ ਇਹ।
ਐਨੇ ਕੁ ਨਾਲ ਪਤਾ ਨਹੀਂ ਕਿਹੜਾ ਲੂਣ ਮਿਰਚ ਵੱਧ ਜਾਣਾ।
ਇੰਨੇ ਕੁ ਨਾਲ ਨੂਣ ਮਿਰਚ ਕਿੰਨਾ ਕੁ ਲੱਗਦਾ ਹੁੰਦਾ ਹੈ?
ਇਹ ਮੈਨੂੰ ਪਤਾ ਇਹਨਾਂ ਦਾ ਪਲਾਨ ਹੈ ਵੀ ਮੈਂ ਕਾਜੂ ਬਦਾਮ ਖਾਊਂਗੀ, ਤਾਂ ਕਰਕੇ ਨੂਣ ਮਿਰਚ ਦਾ ਤੜਕਾ ਲਾਉਣ ਲੱਗੇ ਆ।
ਨਹੀਂ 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 ਨਹੀਂ।
ਆ ਆਪਣੀ ਭਾਂਡੇ ਵੇਚਦੀ ਫਿਰੀ ਜਾਂਦੀ ਲੈ।
ਲੈ, ਹਾਂ, ਆਹ ਲਿਆ, ਕੱਢ ਇਧਰ ਨਾ ਤਾਂ ਤੂੰ ਖੋਪਾ ਲਿਆ, ਦੱਸ।
ਉਹ ਖੋਪਾ ਭਾਬੀ ਗਰਮ ਬਹੁਤ ਆ, ਗਰਮੀ ਬਹੁਤ ਆ, ਰਹਿਣ ਦੋ। ਆ ਥੋੜਾ ਸਮਾਨ ਆ ਇਹ, ਪਹਿਲਾਂ ਭੁੰਨਣੇ ਆ ਚੌਲ ਇਹ।
ਦੇਖੀ ਆ।
ਉਹ ਮੈਂ ਤਾਂ ਕਹਿੰਦਾ ਵੀ ਸ਼ੱਕਰ ਵਾਲੇ ਬਣਾ ਲਓ ਯਾਰ ਤੁਸੀਂ।
ਉਹ ਸ਼ੱਕਰ ਪਾ ਲੈਂਦੇ ਆ।
ਸ਼ੱਕਰ ਵਾਲੇ ਵੀ ਬਣ ਜਾਂਦੇ ਆ, ਜ਼ਰੂਰੀ ਨਹੀਂ ਹੈਗਾ।
ਹਾਂ।
ਚੱਲ ਰਹਿਣ ਦੇ, ਤੇ ਚੀਨੀ ਵਾਲੀ ਰੂ ਕਰਦੇ ਤੇ ਚੀਨੀ ਵਾਲੇ ਬਣਾ ਕੇ ਦੇ ਦੇ ਇਹਨੂੰ ਕਿਤੇ।
ਨਹੀਂ, ਮੈਂ ਆਪਣੇ ਘਰ ਵਾਲੇ ਦੀ ਪਸੰਦ ਦੇ ਵੀ ਬਣਾ ਸਕਦੀ ਆ।
ਨਾ ਨਾ ਨਾ, ਰਹਿਣ ਦੇ, ਰਹਿਣ ਦੇ, ਮੈਂ ਨਹੀਂ ਖਾਣੇ। ਉਧਰ ਰੀਤ ਨੂੰ ਵੀ ਪੁੱਛ ਲੈ, ਕਿਆ ਪੁੱਛਦੀ, ਕਿਆ ਖਾਣਾ ਉਹਨੇ। ਰਹਿਣ ਦੇ, ਕਿਆ ਮੰਗਦੀ ਉਹ?
ਇਹ ਮੈਂ ਮੰਗਦੀ ਆ ਰੋਟੀ, ਰੋਟੀ ਦੇਣ ਲੱਗੀ।
ਉਹ ਵਿੱਕੀ, ਕਿਆ ਕਰ, ਉਹਦੇ ਚ ਕੋਈ ਉਹ ਨਹੀਂ ਹੁੰਦਾ, ਚਾਹੇ ਸ਼ੱਕਰ ਵਾਲੇ ਬਣਾ ਲੈ, ਚੀਨੀ ਵਾਲਾ ਬਣਾ ਲਾ, ਸ਼ੱਕਰ ਵਾਲਾ ਤਾਂ ਵਧੀਆ ਜ਼ਿਆਦਾ ਬਣਦਾ।
ਹਾਂਜੀ। ਹੁਣ ਜਿੰਨੇ ਭਾਬੀ ਤਾਂ ਚੌਲ ਪਾ ਲਏ, ਜੇ ਇਹਨਾਂ ਨੇ ਫੁੱਲਣਾ ਕੜਾਹੀ ਤੇ ਬਾਹਰ ਕੱਢਣੇ ਆ, ਕੜਾਹੀ ਛੋਟੀ ਰਹਿ ਗਈ।
ਤੇ ਹੁਣ ਮੈਂ ਕਿਆ ਕਰ, ਜਿੰਨੇ ਹੁਣ ਇਹਨੇ ਉਹ ਕਰੇ ਤੇ ਮੈਂ ਕਾਹਦੇ ਚ ਪਾਉਂਦੀ ਹਾਂ?
ਦੂਜੀ ਕੜਾਹੀ ਲਵਾਂ।
ਇਹ ਤਾਂ
ਕਿਹੜੀ ਹੈਗੀ ਬੜੀ?
ਹਾਂ, ਕੜਾਹੀ ਬਦਲ ਲਾ।
ਉਹ ਲੈ, ਉਹ ਲੈ, ਚੱਕ ਲੈ।
ਜੇ ਇਹਨਾਂ ਨੇ ਫੁੱਲਣਾ।
ਕੁਛ ਨਹੀਂ ਫੁੱਲਣਾ, ਇਹਦੇ ਵਿੱਚ ਬਣ ਜਾਣੇ।
ਚੱਲ ਬਣਨ ਦੇ, ਬਣਾਓ ਜੀ, ਬਣਾਓ ਬਣਾਓ।
ਲਿਆ ਉਹ।
ਠੀਕ ਹੈ ਨਾ, ਟੋਕਰ ਟੱਕਣੀ।
ਸਾਡਾ ਕਹਿਣਾ ਤਾਂ ਫਰਜ਼ ਹੈ, ਮੰਨਣੀ ਨਾ ਮੰਨਣੀ ਤੁਹਾਡੀ ਮਰਜ਼ੀ ਹੈ।
ਆ ਪਾਣੀ ਪਾ ਦੇ।
ਪਾਣੀ ਪਾਣਾ ਇਹ 'ਚ?
ਹਾਂ।
ਧੋਣੇ ਨਹੀਂ ਹੈਗੇ ਇੱਕੜੇ ਪਤਾ ਨਹੀਂ।
ਅੱਛਾ, ਧੋਣੇ ਇਹ।
ਹਾਏ ਵਾਹਿਗੁਰੂ, ਸਤਨਾਮ, ਸਵਾਦ ਹੀ ਬਣ ਜਾਣ ਮਹਾਰਾਜ, ਨਹੀਂ ਮੇਰੇ ਸਿਰ ਫੁੱਟ ਜਾਣਾ ਘੜਾ।
ਬਦਾਮ ਧੋਈ ਦੇ ਆ।
ਵੀ ਵਿੱਕੀ ਰੀਝ ਲਾਈ ਗਿਆ।
ਮੈਂ ਤਾਂ
ਹਾਂ।
ਮੀਤ ਮੀਤ ਲਾਈ ਗਿਆ।
ਦੱਸਣਾ ਸਾਰਿਆਂ ਨੂੰ, ਜੇ ਵਧੀਆ ਨਾ ਬਣੇ ਭਾਬੀ ਫੜਨੀ ਇੱਕ, ਇੱਕ ਉਹਦਾ ਦਿਓਰ ਫੜਨਾ।
ਮੀਤ।
ਰੋਟੀ 'ਚ ਮਿਰਚ ਹੈ ਇਹ 'ਚ, ਤੇ ਖਾਣੀ ਨਹੀਂ ਇਹ ਰੋਟੀ।
ਦੇ ਦੇ, ਉਹ ਲਾ ਦੇ, ਮਲਾਈ ਜੀ ਲਾ ਕੇ ਦੇ ਦੇ ਦੁੱਧ ਦੀ।
ਮੈਨੂੰ ਪਤਾ ਨਹੀਂ ਖਾਣੀ ਨਹੀਂ, ਮਿਰਚ ਹੈ ਇਹ 'ਚ।
ਉਹ ਮਲਾਈ ਲਾ ਕੇ ਦੇ ਦੇ ਯਾਰ ਉਹਨੂੰ, ਤੂੰ ਖਾ ਲਈ ਜੇ ਉਹਨੇ ਨਾ ਖਾਧੀ।
ਲੈ ਪਾਣੀ, ਪਾਣੀ ਪਾ ਦੇ।
ਹਾਂ।
ਮੈਨੂੰ ਮੱਖਣੀ ਇੰਨੀ ਪਸੰਦ ਨਹੀਂ।
ਇਹ ਪਾਣੀ,
ਮਲਾਈ ਨਹੀਂ ਹੈਗੀ ਦੁੱਧ ਪਰ ਆਈ ਵੀ।
ਹੈਗੀ ਆ, ਥੋੜੀ ਆ।
ਬਸ ਫਿਰ ਇੰਨੀ ਕਿੰਨੀ ਕੁ ਤਾਂ 10 ਕਿਲੋ ਮਲਾਈ ਲਾ ਕੇ ਦੇਣੀ ਉਹਨੂੰ ਥੋੜੀ ਆ।
ਪਾਣੀ ਪਾ ਦੇ। ਇਹ ਸੰਦੀਪ, ਫੜਾ ਪਾਣੀ।
ਹਾਂਜੀ, ਪਾਣੀ ਦੇ ਦੋ।
ਪਾਣੀ ਦੇ ਭਾਬੀ ਨੂੰ, ਉਹਨੂੰ ਥੋੜੀ ਜਿਹੀ ਮਲਾਈ ਲਾ ਕੇ ਦੇ ਦੇ ਬਸ। ਲੈ,
ਮੈਨੂੰ ਤਾਂ ਤੁਸੀਂ ਸਾਰਿਆਂ ਨੇ ਜਾ ਲਿਆ ਉਧਰ, ਭਾਬੀ ਨੇ ਕਹਿਣਾ ਮੈਨੂੰ ਚੀਜ਼ ਨਹੀਂ ਪੂਰੀ ਕਰਦੀ, ਇਹ ਬਾਪ ਧੀ ਆਪਣੇ ਗਾਜਰਾਂ ਵੇਚੀ ਜਾਂਦੇ ਦੋਵੇਂ ਜਣੇ।
ਪਾਣੀ ਪਾ ਦੇ।
ਆ ਲੈ ਆ ਢਿੱਡ ਪਿੱਡ ਦੀ ਮਾਂ। ਇੱਕ ਗੱਲ ਹੈ, ਸੁੱਖੋ ਦੀਦੀ ਦਾ ਬਹੁਤ ਆਰਾਮਦਾਰੀ, ਇਹਨੂੰ ਸਮਝ ਦਿੰਦੀ ਆ, ਇਹਦੀਆਂ ਚੀਜ਼ਾਂ ਪੂਰੀਆਂ ਕਰਦੀ ਫਿਰੀ ਜਾਂਦੀ ਹੈ, ਤਾਂ ਹੀ ਨਹੀਂ ਮੈਨੂੰ ਪਤਾ ਲੱਗਦਾ। ਅੱਜ ਇਹਨੇ ਮੈਨੂੰ ਕਣਕਾਇਆ ਪਿਆ।
ਮੈਨੂੰ ਵੀ ਤਾਂ ਨਾਲੇ ਕੰਤਾਇਆ ਵਾ, ਤੈਨੂੰ ਥੋੜਾ ਕੰਤਾਇਆ ਵਾ ਇਕੱਲੀ ਨੂੰ।
ਦੇਖ ਲਾ ਫਿਰ ਤਾਂ ਹੀ ਤਾਂ।
ਭਾਬੀ ਰੰਗ ਵੀ ਪਿਆ ਜੇ ਰੰਗ ਪਾਉਣਾ ਵਿੱਚ ਤੇ।
ਲੈ, ਸ਼ੱਕਰ ਦੇ ਵਿੱਚ ਰੰਗ ਪਾਈਦਾ?
ਇਹ ਸੰਦੀਪ, ਇਹ ਸੰਦੀਪ,
ਨਾ ਨਾ, ਰਹਿਣ ਦੇ ਤੂੰ ਸ਼ੱਕਰ ਪਾਉਣ ਨੂੰ, ਆਪਣਾ ਸਵਾਦ ਨਾ ਖਰਾਬ ਕਰੋ ਤੁਸੀਂ।
ਹਾਂ,
ਉਹ ਮੈਨੂੰ ਚਾਰ ਦੂਏ ਭਾਂਡਾ ਦੇ ਦੇ ਚਲੀ ਜਾਂਦਾ।
ਕੀ ਦਾ ਮਾਂ?
ਭਾਂਡਾ ਵੀ ਹੋਰ ਲੈਣਾ।
ਹਾਂ, ਬੜਾ ਪਾਉਣਾ ਪੈਣਾ।
ਬੜਾ
ਚਲੋ ਠੀਕ ਆ, ਫੇਰ ਮਿਲਦੇ ਆ ਜੀ।
ਨਹੀਂ, ਪਾਣੀ, ਪਾਣੀ ਵੀ ਪੈਣਾ ਨਾ ਇਹ 'ਚ, ਸ਼ੱਕਰ ਵੀ ਪੈਣੀ ਆ।
ਆ ਲੈ ਭਾਬੀ।
ਚੌਲ ਗਏ ਜੀ ਬਣ ਤੇ ਹਾਂ।
ਹਾਂ ਵਿੱਕੀ, ਚੌਲ ਤਾਂ ਗਏ ਬਣ ਹੁਣ ਹਨੀ, ਵੀ ਰੋਟੀ ਵੀ ਸਮਝ ਸਬਜ਼ੀ ਵੀ ਤਿਆਰ ਹੋ ਗਈ।
ਹਾਂ।
ਦੇਖ ਤਾਂ ਹੁਣ ਹਨੀ, ਦੇਖ ਵਾਸ਼ਨਾ ਤਾਂ ਬੜੀ ਵਧੀਆ ਆ ਰਹੀ ਹੈ।
ਹਾਂ। ਹਾਂ, ਓਹੋ,
ਭਾਈ ਮੇਰੇ ਤਾਂ ਨਾ ਦੇਖ ਕੇ ਮੂੰਹ 'ਚ
ਹੈ ਨੀ?
ਭਾਫਾਂ
ਪਾਣੀ ਆਉਂਦਾ।
ਹੈ ਹੈ।
ਨਿਕਲਦੀਆਂ, ਭਾਫਾਂ ਨਿਕਲਦੀਆਂ ਚੌਲਾਂ ਚ ਤੇ ਤਾਂ।
ਮੈਂ ਧਾਰ ਚੋਣ ਗਈ ਸੀ, ਭਾਬੀ ਰੋਟੀ ਵੀ ਲੱਗ ਗਈ।
ਐਕਣੀ ਫਿਰ ਆਪਣੇ ਬੰਦਿਆਂ ਦਾ ਹੀ ਹੁੰਦਾ।
ਪਰ ਮੈਂ ਉਹ ਆਟਾ ਤਾਂ ਗੁੰਨ ਕੇ ਗਈ ਸੀ, ਮੈਂ ਕਿਹਾ ਵੀ ਮੈਂ ਆ ਕੇ ਲਾ ਲੂੰਗੀ,
ਹਾਂ।
ਚੱਲ ਕੋਈ ਨਹੀਂ, ਰੋਟੀ ਦਾ ਨਹੀਂ ਲਾਣਾ।
ਭਾਬੀ ਕਹੂਗੀ ਮੇਰੇ ਹੀ ਲਾ ਲੈਂਦੇ ਆ।
ਆਹ ਫਿਰ ਰੋਟੀ ਦੇ ਕਿੱਕਣਾ ਫੁੱਲਦੀ ਹੈ ਗੈਸ ਪਰ ਤਾਂ ਫੁੱਲਣੀ ਗਲਤ ਹੈ, ਪਰ ਰੋਟੀ ਫੁੱਲਣੀ ਇੱਕਣੀ ਚਾਹੀਦੀ ਹੈ।
ਅੱਛਾ,
ਖਾਣਾ ਤਾਂ ਤੇਰਾ ਪੁੱਤ।
ਇਹ ਬਿਮਾਰੀ ਦਾ ਘਰ ਰੱਖਣਾ ਚੁੱਲ੍ਹੇ ਪਰ ਰੋਟੀ ਪਾਸੇ ਕਿਤੇ ਤੇ ਦੂਏ ਲੋਟ। ਅੱਧੀਆਂ ਬਿਮਾਰੀਆਂ ਤਾਂ ਸਾਲੀਆਂ ਇੱਦਾਂ ਹੀ ਲੱਗੀਆਂ ਵੀਆਂ ਸਾਨੂੰ। ਆਹ ਤਾਂ ਮੱਖਣੀ ਲਾ ਲਈ ਹੁਣ ਇਹਦੇ ਪਰ।
ਇਹ ਰੀਤ ਨੂੰ ਰੋਟੀ ਦੇਣੀ ਹੈ ਜੀ, ਉਹ ਸਬਜ਼ੀ 'ਚ ਨਾ ਥੋੜੀ ਜਿਹੀ ਮਿਰਚ ਜ਼ਿਆਦਾ।
ਪਤਾ ਕਿਆ ਗੱਲ ਆ? ਸੁਣ ਮੇਰੀ ਗੱਲ, ਪਤਾ ਕਿਆ ਗੱਲ ਆ?
ਹਾਂ ਹਾਂ।
ਮੈਂ ਤੈਨੂੰ ਦੱਸਦੀ ਗੱਲ ਵੀ ਚੁੱਲ੍ਹੇ ਦੀ ਰੋਟੀ ਜਿਹੜੀ ਵੈਸੇ ਹੈ ਖਾਣੀ ਚਾਹੀਦੀ ਚੁੱਲ੍ਹੇ ਦੀ ਆਪਾਂ ਨੂੰ ਰੋਟੀ, ਠੀਕ ਆ ਗੱਲ?
ਹਾਂ।
ਇਹ ਤਾਂ ਕਹਿੰਦੇ ਹੁੰਦੇ ਐਮਰਜੈਂਸੀ ਆ।
ਹਾਂ, ਐਮਰਜੈਂਸੀ ਹੁਣ ਤਾਂ ਸਾਰਿਆਂ ਨੂੰ ਐਮਰਜੈਂਸੀ ਪਈ ਵੀ ਹੈ।
ਚੱਲ। ਹਾਂ ਹਾਂ ਹਾਂ, ਹਨੀ।
ਭਾਈ ਸਿਆਲ 'ਚ ਤਾਂ ਆਪਾਂ ਚੁੱਲ੍ਹਾ ਛੱਡਦੇ ਨਹੀਂ।
ਹਾਂ ਹਾਂ, ਮੈਂ ਹੁਣ ਰੋਟੀ ਤਿਆਰ ਕਰਤੀ।
ਰੋਟੀ ਗਈ ਬਣ। ਸੰਦੀਪ, ਹੁਣ ਦੇਖ ਰੋਟੀਆਂ ਕਿੰਨੀਆਂ ਹੋ ਗਈਆਂ, ਪ੍ਰਸ਼ਾਦੇ ਫਟਾਫਟ ਦੇਖ ਕੇ।
ਬਸ ਮੈਂ ਤੁਹਾਡੀ ਬੰਦ ਨਹੀਂ ਆ ਇੰਨੇ।
ਆ ਬਸ, ਹਾਂ, ਪੈਕ ਕਰ ਦੇ ਰੋਟੀ ਸਾਡੀ।
ਤੁਹਾਡੀ ਪੈਕ ਕਰ ਦੇਣੀ।
ਹਾਂ।
ਜੇ ਤੁਸੀਂ ਉਰੀ ਖਾ ਕੇ ਜਾਣੀ ਆ, ਉਹ ਦੇਖ ਲਓ।
ਨਹੀਂ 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 ਨਹੀਂ, ਮੈਂ ਤਾਂ ਨਾ ਜਾ ਕੇ ਦੁੱਧ ਪਾਉਣਾ ਹੈ, ਦੁੱਧ ਪਵਾ ਕੇ ਨਹਾ ਕੇ ਫੇਰ ਖਾਉਂਗੇ ਰੋਟੀ।
ਲਓ ਜੀ, ਚੌਲਾਂ ਦੀ ਤਾਂ ਜਿੰਦ ਜਾਨ ਬਣ ਗਈ। ਹੁਣ ਦਿਲ ਕਰਦਾ ਖਾਣ ਨੂੰ, ਪਰ ਮੈਂ ਖਾਣੇ ਨਹੀਂ, ਖਾਣੇ ਨਹੀਂ।
ਹੋਰ ਕੀ ਖਾਣੀ? ਇੱਕ ਚ ਚੌਲ ਪਾ ਦੇਣੀ ਆ,
ਨਹੀਂ ਨਹੀਂ,
ਹਾਂ
ਇੱਕ ਚ
ਪਤਾ ਕਿਆ ਗੱਲ, ਸੁਣ
ਹਾਂ,
ਰੋਟੀ ਪਾ ਸਬਜ਼ੀ।
ਮੇਰੀ ਗੱਲ, ਪਤਾ ਕਿਆ ਗੱਲ, ਤੇਰੇ ਖਾਣੇ ਦੇ ਤੇ ਕੋਈ ਨਹੀਂ ਸ਼ੱਕਰ ਵਾਲਾ ਭਾਈ।
ਚਲੋ।
ਹਾਂ ਹਾਂ, ਕੋਈ।
ਸ਼ੱਕਰ ਵਾਲੇ ਨਹੀਂ ਖਰਾਬ ਕਰਦੇ।
ਧੰਨ ਦੇ ਵੀ ਤੁਸੀਂ ਇਹ ਗਰਮੀ ਦੇ ਵਿੱਚ ਲੱਗੀਆਂ ਹੋਈਆਂ।
ਇਹ ਜੀ ਆ ਤਾਰਿਓ ਡੱਬਾ ਭਾਬੀ ਨਾਲ, ਇੱਕ ਚ ਚੌਲ ਪਾ ਦੇ, ਇੱਕ ਚ ਸਬਜ਼ੀ ਪੌਣਿਆਂ ਚ ਰੋਟੀਆਂ ਪਾ ਦੇ।
ਆ ਲਓ, ਫੜੋ। ਚਲੋ ਮਿਲਦੇ ਜੀ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। Okay, bye bye.
Bye bye.